ਸਵਾਲ ਤਾਂ ਇਹੀ ਹੈ ਕਿ ਅਸੀਂ ਆਖਿਰ ਕਿਸੇ ਨੂੰ ਇੰਨਾ ਜਾਣਨਾ ਹੀ ਕਿਉਂ ਚਾਹੁੰਦੇ ਹਾਂ ਕਿ ਅਗਲੇ ਕੋਲ ਪਿੱਛੇ ਕੁਝ ਬਚੇ ਹੀ ਨਾ ਆਪਣਾ ਲੁਕਾਉਣ ਦੇ ਲਈ। ਅਸੀਂ ਕਿਉਂ ਕਿਸੇ ਨੂੰ ਇੰਨਾ ਜਾਣਨਾ ਚਾਹੁੰਦੇ ਹਾਂ ਕਿ ਅਗਲਾ ਭਰੇ ਚੌਂਕ ਦੇ ਵਿੱਚ ਨੰਗਾ ਹੋ ਜਾਵੇ? ਪਤਾ ਨਹੀਂ ਸਾਨੂੰ ਕੀ ਠਰਕ ਹੈ ਦੂਜਿਆਂ ਦੇ ਪੌਤੜੇ ਫਰੋਲ ਫਰੋਲ ਕੇ ਵੇਖਣ ਦੀ। ਦੂਜੇ ਸਾਨੂੰ ਕਦੇ ਧੋਖਾ ਨਹੀਂ ਦਿੰਦੇ, ਧੋਖਾ ਅਸੀਂ ਖੁਦ ਨੂੰ ਦਿੰਦੇ ਹਾਂ। ਉਦੋਂ ਜਦੋਂ ਅਸੀਂ ਕਿਸੇ ਬਾਰੇ ਇਹ ਸੋਚ ਲੈਂਦੇ ਹਾਂ ਕਿ ਅਸੀਂ ਉਸ ਨੂੰ ਸਾਰੇ ਦਾ ਸਾਰਾ ਜਾਣਦੇ ਹਾਂ। ਕੋਈ ਕਿਸੇ ਨੂੰ ਸਾਰੇ ਦਾ ਸਾਰਾ ਨਹੀਂ ਜਾਣ ਸਕਦਾ। ਮੈਨੂੰ ਲੱਗਦਾ ਮਾਮਲਾ ਉਲਟਾ ਹੈ। ਜਿਸ ਦਿਨ ਅਸੀਂ ਕਿਸੇ ਨੂੰ ਸਾਰੇ ਦਾ ਸਾਰਾ ਜਾਣ ਲਿਆ, ਉਸੇ ਦਿਨ ਪਿਆਰ ਦਾ ਪਟਾਕਾ ਪੈ ਜਾਏਗਾ। ਸ਼ੁਰੂ ਹੋਣ ਤੋਂ ਪਹਿਲਾਂ ਹੀ ਲਵ ਸਟੋਰੀ the the and ਹੋ ਜਾਏਗਾ। ਸੱਚ ਬੋਲਣਾ ਇੰਨਾ ਔਖਾ ਨਹੀਂ ਹੈ ਜਿੰਨਾ ਸੁਣਨਾ ਔਖਾ ਹੈ, ਜਿੰਨਾ ਸਹਿਣ ਕਰਨਾ ਔਖਾ ਹੈ। ਭਲਾ ਕੋਈ ਔਰਤ ਇਹ ਗੱਲ ਸਹਿਣ ਕਰ ਸਕਦੀ ਹੈ ਸੁਣ ਕੇ ਕਿ ਉਸ ਦੇ ਪਤੀ ਜਾਂ ਪ੍ਰੇਮੀ ਦੇ ਜੀਵਨ ਵਿੱਚ ਕੋਈ ਹੋਰ ਔਰਤ ਵੀ ਹੈ? ਕੌਣ ਮਰਦ ਇਹ ਸਹਿਣ ਕਰ ਸਕਦਾ ਕਿ ਉਸ ਦੀ ਬੀਵੀ ਰਹਿੰਦੀ ਉਸ ਨਾਲ ਹੈ ਪਰ ਉਸ ਦੇ ਖਿਆਲਾਂ ਵਿੱਚ ਕੋਈ ਹੋਰ ਰਹਿੰਦਾ? ਸਿਰ ਪਾੜ ਦੇਣਗੇ ਲੋਕ ਇੱਕ ਦੂਜੇ ਦਾ। ਤੇ ਭੁੱਲ ਜਾਓ ਕਿ ਜੇ ਤੁਸੀਂ ਕਿਸੇ ਨੂੰ ਆਪਣੀ ਕੋਈ ਕਮਜ਼ੋਰੀ ਜਾਂ ਔਗਣ ਦੱਸੋਗੇ ਇਹ ਸੋਚ ਕੇ ਕਿ ਉਹ ਤੁਹਾਨੂੰ ਸਾਰੇ ਦਾ ਸਾਰਾ ਜਾਣ ਲਵੇ ਤੇ ਉਹ ਤੁਹਾਡੇ ਉਸ ਔਗਣ ਜਾਂ ਤੁਹਾਡੀ ਕਮਜ਼ੋਰੀ ਨੂੰ ਸਵੀਕਾਰ ਕਰੇਗਾ ਜਾਂ ਉਸ ਨੂੰ ਸਹਿਜ ਭਾਵ ਨਾਲ ਲੈ ਲਏਗਾ, ਭੁੱਲ ਜਾਓ ਇਹ ਗੱਲ। ਅਵਲ ਤਾਂ ਉਹ ਰਿਸ਼ਤਾ ਹੀ ਨਹੀਂ ਬਣਾਏਗਾ ਇਹ ਗੱਲ ਸੁਣ ਕੇ, ਤੇ ਜੇ ਬਣਾ ਵੀ ਲਿਆ, ਤੁਹਾਡੀ ਉਸ ਕਮਜ਼ੋਰੀ ਜਾਂ ਉਸ ਔਗਣ ਨੂੰ ਇੱਕ ਬਲੈਕਮੇਲਿੰਗ ਪੁਆਇੰਟ ਬਣਾ ਲਏਗਾ ਤੇ ਜਦੋਂ ਕਦੇ ਵੀ ਤੁਹਾਡੇ ਨਾਲ ਨਾਰਾਜ਼ ਹੋਏਗਾ, ਲੜਾਈ ਕਰੇਗਾ, ਇੱਕ ਤਾਨੇ ਵਾਂਗ, ਇੱਕ ਮਿਹਣੇ ਵਾਂਗ, ਇੱਕ ਅਹਿਸਾਨ ਵਾਂਗ ਤੁਹਾਡੀ ਉਸੇ ਕਮਜ਼ੋਰੀ ਜਾਂ ਤੁਹਾਡੇ ਔਗਣ ਨੂੰ ਤੁਹਾਡੇ ਮੂੰਹ ਤੇ ਮਾਰੇਗਾ। ਤੂੰ ਆ ਸੀ, ਮੈਂ ਫਿਰ ਵੀ ਤੇਰੇ ਨਾਲ ਰਿਸ਼ਤਾ ਬਣਾਇਆ। ਜਿਹੜੇ ਲੋਕ ਤੁਹਾਨੂੰ ਅੱਜ ਮਾੜਾ ਸਮਝਦੇ ਨੇ, ਯਕੀਨ ਮੰਨੋ ਉਹ ਚੰਗੇ ਲੋਕ ਨੇ ਤੁਹਾਡੇ ਲਈ। ਇੱਕ ਦਿਨ ਉਹਨਾਂ ਨੂੰ ਤੁਹਾਡੇ ਵਿੱਚ ਕੁਝ ਚੰਗਾ ਨਜ਼ਰ ਆ ਜਾਏਗਾ ਤੇ ਉਹ ਤੁਹਾਡੇ ਪ੍ਰਤੀ ਬਹੁਤ ਪੋਜ਼ਿਟਿਵ ਹੋ ਜਾਣਗੇ। ਪਰ ਜੋ ਅੱਜ ਤੁਹਾਨੂੰ ਚੰਗਾ ਸਮਝਦੇ ਨੇ, ਸਮਝ ਲਓ ਉਹ ਤੁਹਾਡੇ ਲਈ ਬਹੁਤ ਖਤਰਨਾਕ ਨੇ। ਇੱਕ ਦਿਨ ਉਹਨਾਂ ਨੂੰ ਤੁਹਾਡੇ ਵਿੱਚ ਕੁਝ ਮਾੜਾ ਨਜ਼ਰ ਆ ਜਾਏਗਾ ਤੇ ਫਿਰ ਉਹ ਧੱਜੀਆਂ ਉਡਾ ਕੇ ਰੱਖ ਦੇਣਗੇ ਤੁਹਾਡੀਆਂ, ਇੰਨੀਆਂ ਕੁ ਗਾਲਾਂ ਕੱਢਣਗੇ ਕਿ ਭਾਸ਼ਾ ਸ਼ਰਮਿੰਦੀ ਹੋ ਜਾਏਗੀ। ਇੱਕੋ ਹੀ ਡਾਇਲੌਗ ਸਾਰੀ ਜ਼ਿੰਦਗੀ ਮਾਰਨਗੇ ਤੁਹਾਨੂੰ, ਮੈਂ ਤੈਨੂੰ ਕੀ ਸਮਝਿਆ ਤੇ ਤੂੰ ਕੀ ਨਿਕਲਿਆ। ਉਦੋਂ ਤੁਸੀਂ ਚਾਹ ਕੇ ਵੀ ਨਹੀਂ ਪੁੱਛ ਸਕੋਗੇ ਉਸ ਨੂੰ ਕਿ ਡਾਰਲਿੰਗ, ਕਿਉਂ ਸਮਝਿਆ ਤੂੰ ਮੈਨੂੰ? ਮੈਂ ਤੈਨੂੰ ਕਿਹਾ ਸੀ ਕਿ ਤੂੰ ਮੈਨੂੰ ਇਦਾਂ ਦਾ ਸਮਝ? ਮੈਨੂੰ ਪੁੱਛ ਕੇ ਸਮਝਿਆ ਸੀ?